ਗੁਰੂ ਰਾਮਦਾਸ ਘਰੋਂ ਬਹੁਤ ਕੁਝ ਮਿਲਿਆ। ਮੈਂ ਕਹਿੰਦਾ ਬਹੁਤ ਕੁਝ ਦਿੱਤਾ ਵਾਹਿਗੁਰੂ ਨੇ। ਬਿਲਕੁਲ ਜਿੱਦਾਂ ਸੁੱਕਾ ਬੂਟਾ ਹੁੰਦਾ, ਉਹ ਹਰਾ ਕਰਤਾ ਵਾਹਿਗੁਰੂ ਨੇ ਮੈਨੂੰ। ਗੁਰੂ ਰਾਮਦਾਸ ਦੇ ਘਰੋਂ ਮੈਂ ਲੱਤਾਂ ਨਹੀਂ ਮੰਗੀਆਂ, ਮੈਂ ਬਸ ਉਹਦਾ ਨਾਮ ਮੰਗਿਆ। ਤੁਸੀਂ ਬੰਦੋ ਨਸ਼ੇ ਵਾਲਾ ਬੰਦਾ ਕੋਈ ਹੁੰਦਾ, ਉਹ ਨਸ਼ਾ ਨਹੀਂ ਮਿਲਦਾ। ਉਹ ਮਤਲਬ ਜਿੱਦਾਂ ਮੈਂ ਆਪਣੇ ਗੁਰੂ ਰਾਮਦਾਸ ਦੇ ਦਰਸ਼ਨ ਕਰਾਂ, ਸੋ ਮੇਰਾ ਉਹ ਹਾਲ ਹੈ। ਮੈਂ ਇਹ ਆਪਣੇ ਕਰਮ ਆ, ਇਹ ਰੱਬ ਨੇ ਮੈਨੂੰ ਸ਼ੀਸ਼ਾ ਭੇਜਿਆ ਆ ਕਿ ਜੇ ਆਪਾਂ ਮਾੜਾ ਆਹ ਹਾਲ ਹੁੰਦਾ ਬੰਦੇ ਦਾ। ਇਹ ਹਿਸਾਬ, ਇਹ ਕਹਿੰਦਾ ਮਾੜਾ ਨਾ ਕਰੋ, ਬਸ ਪ੍ਰਮਾਤਮਾ ਨਾਲ ਜੁੜੋ, ਝੂਠੀਆਂ ਦੇਹਾਂ ਤੋਂ ਬਚੋ। ਸਵਾਸ ਹੈ ਗੁਰੂ ਰਾਮਦਾਸ ਦਿੱਤੇ ਆ। ਇਹ ਕੋਈ ਮੇਰੀ ਅਰਦਾਸ ਕਰਨ ਬਾਬਾ ਜਦੋਂ ਸਵਾਸ ਨੂੰ ਦਾਰ ਮੁੱਕਣਾ ਆਣ ਕੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇੱਥੇ ਮੌਜੂਦ ਹਾਂ ਸੱਚਖੰਡ Sri Harmandir Sahib ਜੀ ਦੇ ਬਾਹਰ ਤੇ ਅੱਜ ਅਸੀਂ ਤੁਹਾਨੂੰ ਇੱਕ ਐਸੇ ਗੁਰਸਿੱਖ ਨੌਜਵਾਨ ਵੀਰ ਨਾਲ ਮਿਲਾਉਣ ਜਾ ਰਹੇ ਹਾਂ ਜਿਨ੍ਹਾਂ ਵੱਲੋਂ ਕਿ ਅਕਸਰ ਹਰ ਰੋਜ਼ ਗੁਰੂ ਘਰ ਵਿਖੇ ਨਤਮਸਤਕ ਹੋਇਆ ਜਾਂਦਾ ਹੈ, ਹਰ ਰੋਜ਼ ਜੋ ਗੁਰੂ ਘਰ ਵਿਖੇ ਆਉਂਦੇ ਨੇ, ਲੇਕਿਨ ਸਰੀਰਕ ਪੱਖੋਂ ਗੱਲ ਕਰੀਏ ਤਾਂ ਜ਼ਰੂਰ ਵਾਹਿਗੁਰੂ ਵੱਲੋਂ ਇੱਕ ਵੱਡੀ ਮਾਰ ਵੱਜੀ ਹੋਈ ਹੈ, ਲੇਕਿਨ ਹੌਸਲੇ ਦੀ ਗੱਲ ਕਰੀਏ, ਵਿਸ਼ਵਾਸ ਦੀ ਗੱਲ ਕਰੀਏ ਤਾਂ ਉਹ ਬਹੁਤ ਹੀ ਜ਼ਿਆਦਾ ਜੋ ਗੁਰੂ ਸਾਹਿਬ ਉੱਤੇ ਹੈਗਾ। ਤਾਂ ਗੱਲ ਕਰ ਰਹੇ ਹਾਂ ਤਰਸੇਮ ਸਿੰਘ ਹੋਣਾ ਦੀ ਜੋ ਸਾਡੇ ਨਾਲ ਮੌਜੂਦ ਹੈਗੇ ਨੇ। ਤਰਸੇਮ ਜੀ, ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਤਰਸੇਮ ਜੀ, ਤੁਸੀਂ ਅਕਸਰ ਅਸੀਂ ਦੇਖਦੇ ਹਾਂ ਹਰ ਰੋਜ਼ ਤੁਸੀਂ ਹਰ ਰੋਜ਼ ਸੱਚਖੰਡ Sri Harmandir Sahib ਵਿਖੇ ਆਉਂਦੇ ਹੋ, ਤਾਂ ਕਿਵੇਂ ਵੇਖਦੇ ਹੋ, ਕਿਉਂਕਿ ਜੋ ਨੌਜਵਾਨ ਪੀੜ੍ਹੀ ਹੈ ਕਿਤੇ ਨਾ ਕਿਤੇ ਉਹ ਇੰਨਾ ਨਹੀਂ ਆਉਂਦੀ ਜਿੰਨਾ ਤੁਸੀਂ ਗੁਰੂ ਘਰ ਵਿਖੇ ਆ ਕੇ ਨਤਮਸਤਕ ਹੁੰਦੇ ਹੋ, ਇੱਕ ਸ਼ਰਧਾ ਬਹੁਤ ਜ਼ਿਆਦਾ ਹੈਗੀ ਆ ਮਨ ਦੇ ਵਿੱਚ।
ਵਾਹਿਗੁਰੂ ਜੀ ਕੀ ਫਤਿਹ। ਵੀਰੇ, ਗੁਰੂ ਰਾਮਦਾਸ ਦੀ ਕਿਰਪਾ ਨਾਲ ਮੈਨੂੰ, ਚਲੋ ਮੈਂ ਬੁੱਧਵਾਰ ਆ ਜਾਂਦਾ, ਜੇ ਅੱਗੇ ਪਿੱਛੇ ਦਿਨ ਹੋ ਜਾਵੇ ਫਿਰ ਗਾਂਹ ਸਾਮੀ ਹੋ ਜਾਈਦਾ, ਚਲੋ ਮਾਰ ਲਿਆਉਣ ਵਾਲਾ। ਮੈਨੂੰ ਗੁਰੂ ਰਾਮਦਾਸ ਘਰੋਂ ਬਹੁਤ ਕੁਝ ਮਿਲਿਆ। ਮੈਂ ਕਹਿੰਦਾ ਬਹੁਤ ਕੁਝ ਦਿੱਤਾ ਵਾਹਿਗੁਰੂ ਨੇ। ਬਿਲਕੁਲ ਜਿੱਦਾਂ ਸੁੱਕਾ ਬੂਟਾ ਹੁੰਦਾ, ਉਹ ਹਰਾ ਕਰਤਾ ਵਾਹਿਗੁਰੂ ਨੇ ਮੈਨੂੰ। ਹਾਂ, ਬਸ ਇੰਨੀ ਭਾਵਨਾ ਆ। ਮੈਂ ਆਪਣੇ ਗੁਰੂ ਰਾਮਦਾਸ ਦੇ ਘਰੋਂ ਮੈਂ ਲੱਤਾਂ ਨਹੀਂ ਮੰਗੀਆਂ, ਮੈਂ ਬਸ ਉਹਦਾ ਨਾਮ ਮੰਗਿਆ। ਮੈਂ ਲੱਤਾਂ ਮੰਗਿਆ, ਲੱਤਾਂ ਮੈਂ ਦੇ ਸਕਦਾ ਆ। ਕਈ ਮੈਨੂੰ ਕਹਿੰਦੇ ਨਾ ਤੂੰ ਤੁਰਦਾ ਗੁਰੂ ਰਾਮਦਾਸ ਘਰ ਦਾ ਤੇ ਲੱਤਾਂ ਕਿਉਂ ਠੀਕ ਆ, ਤਾਂ ਮੈਂ ਮੰਗਿਆ ਗੁਰੂ ਮੈਂ ਦੇਣਗੇ ਮੈਨੂੰ। ਉਹ ਤਾਂ ਵੈਸੇ ਬਹੁਤ ਕੁਝ ਦਿੱਤਾ ਮੈਂ ਗੁਰੂ ਰਾਮਦਾਸ ਨੇ। ਮੇਰੀ ਬਹੁਤ ਭਾਵਨਾ ਹੈ ਮਾਰ ਮੈਨੂੰ ਆਪਣੇ ਹਰ ਵੇਲੇ ਆਪਣੇ ਸਿਮਰਨ ਨਾਲ ਜੋੜੀ ਰੱਖਣਾ ਤੇ ਆਪਣੇ ਚਿੱਤ ਵਿੱਚ ਰਵਾਂ।
ਜਦੋਂ ਗੁਰੂ ਘਰ ਵਿਖੇ ਆਉਂਦੇ ਹੋ, ਨਤਮਸਤਕ ਹੁੰਦੇ ਹੋ, ਮਨ ਦੇ ਵਿੱਚ ਕੀ ਆਉਂਦਾ ਹੈ? ਕਿਉਂਕਿ ਗੁਰੂ ਸਾਹਿਬ ਨੂੰ ਵੇਖ ਕੇ, ਦਰਸ਼ਨ ਦੀਦਾਰੇ ਕਰਕੇ।
ਬਿਲਕੁਲ ਜੀ, ਜਿੱਦਾਂ ਤੁਸੀਂ ਬੰਦੋ ਨਸ਼ੇ ਵਾਲਾ ਬੰਦਾ ਕੋਈ ਹੁੰਦਾ, ਉਹ ਨਸ਼ਾ ਨਹੀਂ ਮਿਲਦਾ। ਉਹ ਮਤਲਬ ਜਿੱਦਾਂ ਮੈਂ ਆਪਣੇ ਗੁਰੂ ਰਾਮਦਾਸ ਦੇ ਦਰਸ਼ਨ ਕਰਾਂ, ਸੋ ਮੇਰਾ ਉਹ ਹਾਲ ਹੈ। ਮੈਂ ਕੁਛ ਨਹੀਂ ਜ਼ਹਿਰ ਨਾਲ। ਜਦੋਂ ਮੈਂ ਵਾਹਿਗੁਰੂ ਦਰਸ਼ਨ ਕਰਾਂ, ਸਭ ਮੇਰਾ ਰੂਹ ਹਰੀ ਭਰੀ ਹੋ ਜਾਂਦੀ ਆ। ਇਹ ਸੋ ਆਪਣਾ ਗੁਰੂ ਰਾਮਦਾਸ ਦੇ ਦਰਸ਼ਨ ਕਰਕੇ।
ਵਾਹਿਗੁਰੂ ਨੇ ਅਜੇ ਤੱਕ ਕਾਫੀ ਭਾਗ ਲਾਏ ਨੇ।
ਬਿਲਕੁਲ, ਬੜਾ ਕੁਝ ਦਿੱਤਾ ਜੀ। ਮੈਂ ਤੇ ਗੁਰੂ ਰਾਮਦਾਸ ਸ਼ੁਕਰਾਨਾ ਕਰ ਕਰਕੇ ਥੱਕ ਸਕਦਾ, ਇੰਨਾ ਕੁਝ ਦਿੱਤਾ ਮੈਨੂੰ ਬਸ।
ਕਿਤੇ ਨਾ ਕਿਤੇ ਲੋਕ ਕਹਿੰਦੇ ਹੋਣਗੇ ਕਿ ਠੀਕ ਹੈ ਤਰਸੇਮ ਸਿੰਘ ਜੀ, ਤੁਹਾਡੇ ਕੋਲ ਚੱਲਿਆ ਨਹੀਂ ਜਾਂਦਾ, ਲੇਕਿਨ ਮਿਸ ਕਰ ਦੋ, ਇੱਕ ਅੱਧਾ ਦਿਨ ਰੁਕ ਜਾਓ, ਨਾ ਜਾਓ ਗੁਰੂ ਘਰ ਵਿਖੇ, ਤਾਂ ਫਿਰ ਕਿ ਉਹਨਾਂ ਨੂੰ ਕੀ ਜਵਾਬ ਦਿੰਦੇ ਹੋ?
ਇਹਦੇ ਵੀਰ ਮੈਂ ਕਿ ਜਦੋਂ ਮੈਂ ਕਿ ਗੁਰੂ ਰਾਮਦਾਸ ਜੀ ਦੇ ਦਰਸ਼ਨ ਕਰਾਉਣੇ ਆ, ਉਹ ਕਰਾਉਂਦਾ ਆ, ਮੈਂ ਨਹੀਂ ਹੁੰਦਾ, ਉਹ ਕਰਾਉਂਦਾ। ਜਦੋਂ ਉਹਨਾਂ ਮਿਸ ਕਰਾਉਣਾ, ਉਹਨਾਂ ਹੀ ਕਰਾਉਣਾ ਗੁਰੂ ਰਾਮਦਾਸ। ਦੁਨੀਆ ਮਗਰ ਨਹੀਂ ਮੈਂ ਲੱਗਦਾ, ਬਸ ਪਰਮਾਤਮਾ ਦਾ ਹੁਕਮ ਆ ਉਦੋਂ ਮੈਂ ਆਉਂਦਾ ਆ, ਜਦੋਂ ਹੁਕਮ ਆ ਗੁਰੂ ਰਾਮਦਾਸ ਦਾ।
ਤਰਸੇਮ ਜੀ, ਪਰਿਵਾਰ ਵੱਲੋਂ ਕਿੰਨੀ ਕੁ ਸਪੋਰਟ ਮਿਲਦੀ ਹੈ? ਕਿਉਂਕਿ ਅਕਸਰ ਜਦੋਂ ਬੰਦੇ ਦੇ ਉੱਤੇ ਕੋਈ ਵੀ ਮੁਸੀਬਤ ਆਵੇ ਜਾਂ ਥੋੜ੍ਹੀ ਜਿਹੀ ਵੀ ਜੋ ਕੋਈ ਸੱਟ ਪਰੇਡ ਲੱਗਦੀ ਹੈ ਤਾਂ ਪਰਿਵਾਰ ਇਕੱਠਾ ਹੋ ਜਾਂਦਾ। ਕਈ ਵਾਰ ਤਾਂ ਇਹੋ ਜਿਹਾ ਵੀ ਮਾਹੌਲ ਬਣਦਾ ਕਿ ਤਾਣਾ ਬਾਣਾ ਸਾਰਾ ਹਿਲ ਜਾਂਦਾ ਘਰ ਦਾ, ਜਦੋਂ ਇੱਕ ਘਰ ਦੇ ਮੁੱਢਲੇ ਜੀਅ ਦੇ ਉੱਤੇ, ਜਿਹਦੇ ਉੱਤੇ ਸਾਰੀ ਜ਼ਿੰਮੇਵਾਰੀ ਹੋਵੇ, ਤਾਂ ਤੁਸੀਂ ਕਿਵੇਂ ਚਲਾਉਂਦੇ ਹੋ?
ਨਹੀਂ, ਪਰਿਵਾਰ ਤੇ ਮੇਰਾ ਬਿਲਕੁਲ ਸਾਥ ਦਿੰਦਾ ਆ, ਬਿਲਕੁਲ। ਉਹਨਾਂ ਜਦੋਂ ਪਤਾ ਉਹਨਾਂ ਨੇ ਜਾਣਾ ਆ, ਉਹਨਾਂ ਪਹਿਲਾਂ ਤਿਆਰੀ ਕਰ ਦੇਣੀ, ਦਰਬਾਰ ਸਾਹਿਬ ਨਾਲ ਜਾਣਾ ਆ। ਬੁੱਧਵਾਰ ਤੋਂ ਲਾ ਲਓ, ਬੁੱਧਵਾਰ ਕੁਛ ਨਹੀਂ, ਬਿਲਕੁਲ ਉਹਨਾਂ ਪਤਾ ਕੋਈ ਪ੍ਰਾਹੁਣਾ ਕੋਈ ਆ, ਉਹਨਾਂ ਪਤਾ ਦਰਬਾਰ ਸਾਹਿਬ ਡੱਕਣਾ ਉਹਨਾਂ, ਮੈਂ ਆਉਣਾ ਹੋਣਾ ਦਰਬਾਰ ਬੁੱਧਵਾਰ ਬਾਬਾ ਦੇ ਘਰ। ਤੇ ਦੁੱਖ ਸੁੱਖ ਵੇਲੇ ਮੇਰੇ ਚੋਂ ਅੰਗ ਸੰਗ ਨੇ ਬਿਲਕੁਲ, ਵਾਈਫ ਬੱਚਾ ਨੇ ਬਿਲਕੁਲ ਅੰਗ ਸੰਗ ਨੇ ਮੇਰੇ ਨਾਲ। ਹਾਂਜੀ, ਤੇ ਬੜਾ ਕੁਝ ਆ ਕਿਰਪਾ।
ਤਾਂ ਕਦੀ ਮਨ ਦੇ ਵਿੱਚ ਆਉਂਦਾ ਵਾ ਕਿ ਇਹ ਚੀਜ਼ ਦੀ ਘਾਟ ਆ, ਬਾਕੀ ਤਾਂ ਸਭ ਵਾਹਿਗੁਰੂ ਨੇ ਦਿੱਤਾ ਹੀ ਹੈ?
ਭਾਜੀ ਘਾਟ ਨਹੀਂ ਆ, ਇਹ ਆਪਣੇ ਕਰਮ ਆ। ਇਹ ਰੱਬ ਨੇ ਮੈਨੂੰ ਸ਼ੀਸ਼ਾ ਭੇਜਿਆ ਆ ਕਿ ਜੇ ਆਪਾਂ ਮਾੜਾ ਜਿਹਾ ਹਾਲ ਹੁੰਦਾ ਬੰਦੇ ਦਾ, ਇਹ ਹਿਸਾਬ ਇਹ ਕਿ ਮਾੜਾ ਨਾ ਕਰੋ, ਬਸ ਪਰਮਾਤਮਾ ਜੁੜੋ, ਝੂਠੀਆਂ ਦੇਹਾਂ ਤੋਂ ਬਚੋ, ਜੇ ਗੁਰੂ ਰਾਮਦਾਸ ਘਰ ਆਓ ਤੇ ਸਭ ਕੁਝ ਮਿਲਦਾ ਆ।
ਤਰਸੇਮ ਜੀ, ਇੱਕ ਗੱਲ ਪੁੱਛਣੀ ਚਾਹੂੰਗਾ, ਤਾਂ ਇਹ ਕਿ ਸ਼ੁਰੂ ਤੋਂ ਹੀ ਇਦਾਂ ਜਾਂ ਪਹਿਲਾਂ ਠੀਕ ਸੀ?
ਇਹ ਵੀਰ ਜੀ ਪੋਲੀਓ ਹੋਇਆ ਮੈਨੂੰ 2 ਸਾਲ ਬਾਅਦ। ਹਾਂ, ਪੋਲੀਓ ਹੋਇਆ, ਬਾਅਦ ਟੀਕੇ ਲੱਗੇ ਪੋਲੀਓ ਤੋਂ, ਬਸ ਉਹਦਾ ਕਰਕੇ ਪਹਿਲਾਂ ਬਜ਼ੁਰਗ। ਹਾਂਜੀ, ਇਸ ਹਾਂ, 2 ਸਾਲ ਦੇ ਜਦੋਂ ਮਗਰੋਂ ਬੁਖਾਰ ਚੜਿਆ ਤੇ ਪੋਲੀਓ ਹੋ ਗਿਆ।
ਪੋਲੀਓ ਮਤਲਬ 2 ਸਾਲ ਦੇ ਸੀਗੇ ਜਦੋਂ ਪੋਲੀਓ?
ਹਾਂਜੀ,
ਤਾਂ ਮਨ ਦੇ ਵਿੱਚ ਕਦੀ ਆਉਂਦਾ, ਇੱਕ ਥੋੜ੍ਹੀ ਜਿਹੀ ਬੰਦੇ ਨੂੰ ਹੁੰਦੀ ਆ ਕਿ
ਜਦੋਂ ਮੈਂ ਪਹਿਲਾਂ ਮੈਂ ਗੁਰੂ ਰਾਮਦਾਸ ਮੈਨੂੰ ਕੁਛ ਨਹੀਂ ਹੁੰਦਾ ਪੱਲੇ, ਬਸ ਮੈਨੂੰ ਵਾਹਿਗੁਰੂ ਗੁਰੂ ਰਾਮਦਾਸ ਚੇਤੇ ਆਉਂਦਾ ਬਸ। ਉਹਨੂੰ ਦੁੱਖ ਹੋਏ ਤਾਂ ਮੈਂ ਗੁਰੂ ਰਾਮਦਾਸ ਤੇ ਆਉਂਦਾ, ਸੁੱਖ ਤਾਂ ਵੀ ਗੁਰੂ ਰਾਮਦਾਸ ਬਸ। ਸੁੱਖਾਂ ਵਿੱਚ ਹੋਵੇ, ਦੁੱਖਾਂ ਵਿੱਚ ਮੇਰਾ ਉਹੀ ਹੈ ਬਸ। ਹੁਣ ਮੈਂ ਕੁਛ ਨਹੀਂ ਚਾਹੁੰਦਾ, ਬਸ ਪਰਮਾਤਮਾ ਨਾਲ।
ਲਗਾਤਾਰ ਹੀ ਆਉਂਦੇ ਰਹੋਗੇ ਗੁਰੂ ਘਰ ਵਿਖੇ, ਭਾਵੇਂ ਕੋਈ ਵੀ ਮਨਾ ਕਰੇ,
ਇਹਦੇ ਵੀਰ ਮੇਰਾ ਸਵਾਸ ਹੈ ਗੁਰੂ ਰਾਮਦਾਸ ਦਿੱਤੇ ਆ। ਇਹ ਕੋਈ ਮੇਰੀ ਅਰਦਾਸ ਕਰਨ ਬਾਬਾ ਜਦੋਂ ਸਵਾਸ ਹੋਣ ਤੇ ਦਾਰ ਮੁੱਕਣਾ ਆਣ ਕੇ, ਹੋਰ ਨੀ ਮੈਨੂੰ ਹੌਸਲਾ ਮਾਰਾ ਡੋਲਿਆ ਬਸ ਨਹੀਂ ਡੋਲਦਾ, ਬਸ ਉਹਦੇ ਹੱਥ ਵਾਸੇ ਜੀ।
ਹੌਸਲਾ ਨਹੀਂ ਡੋਲਦਾ।
ਮੈਂ ਤੇ
ਤਾਂ ਜਿਹੜੇ ਨੌਜਵਾਨ ਨੇ, ਤੁਹਾਡੇ 'ਚ ਇੰਨੀ ਸ਼ਰਧਾ ਆ, ਭਾਵਨਾ ਆ, ਤੇ ਜਿਹੜੇ ਨੌਜਵਾਨ ਨੇ ਜਿਨ੍ਹਾਂ ਨੂੰ ਬਾਬਾ ਜੀ ਨੇ ਸਰੀਰ ਪੱਖੋਂ ਐਡਾ ਤੰਦਰੁਸਤ ਰੱਖਿਆ ਹੋਇਆ, ਤਾਂ ਉਹ ਵੀ ਨਹੀਂ ਆਉਂਦੇ, ਉਹਨਾਂ ਨੂੰ ਕੀ ਕਹਿਣਾ?
ਵੀਰ ਉਹਦਾ ਕਿਸਮਤ ਆ ਜਿੱਦਾਂ ਉਹਨਾਂ ਮੈਂ ਤੇ ਸੁਣਾਇਆ ਵੀਰ ਝੂਠਿਆਂ ਦੇ ਬਜੋ ਤੇ ਆਪਣੇ ਗੁਰੂ ਰਾਮਦਾਸ ਘਰ ਆਓ, ਗੁਰੂ ਗ੍ਰੰਥ ਸਾਹਿਬ ਵੀ ਮੰਨੋ, ਜਿੱਥੇ ਭਾਵੇਂ ਗੁਰਦੁਆਰਾ ਹੈ ਕੋਈ, ਤੁਸੀਂ ਗੁਰੂ ਗ੍ਰੰਥ ਸਾਹਿਬ ਮੰਨੋ, ਤੁਹਾਨੂੰ ਇਹ ਅਰਦਾਸ ਤੁਹਾਡੀ ਜ਼ਰੂਰ ਮਨਜ਼ੂਰ ਹੋਏਗੀ, ਪਰ ਟਾਈਮ ਜ਼ਰੂਰ ਆਪਾਂ ਮਨਜ਼ੂਰ ਹੋਊਗੀ, ਪਰ ਤੁਹਾਨੂੰ ਰੱਬ ਤੁਹਾਡਾ ਸਾਥ ਨਹੀਂ ਛੱਡਿਆ ਕਦੇ ਵੀ।
ਪਰ ਆਪਣੇ ਵੱਲੋਂ ਸੁਨੇਹਾ ਕੀ ਦੇਣਾ?
ਇਹ ਨਹੀਂ ਆਪਾਂ ਕਹਿੰਦੇ ਝੂਠੀਆਂ ਦਾ ਜਲ ਕੇ ਜਾਂ ਪੈਸੇ ਦੋ ਜਾਂ ਤੁਹਾਡਾ ਕੰਮ ਕਰਾ, ਇਹ ਨਾ ਮਗਰ ਨਾ ਲੱਗੋ, ਤੁਸੀਂ ਆਪਣਾ ਗੁਰੂ ਗ੍ਰੰਥ ਸਾਹਿਬ ਦੇ ਘਰ ਆਓ, ਗੁਰੂ ਰਾਮਦਾਸ ਘਰ ਸਭ ਕੁਝ ਮਿਲੂ ਤੁਹਾਨੂੰ ਕੋਈ।
ਤਾਂ ਕਿੰਨੀ ਦੂਰੋਂ ਤਰਸੇਮ ਜੀ ਤੁਸੀਂ ਚੱਲ ਕੇ ਆਉਂਦੇ ਹੋ?
ਹਾਂਜੀ, ਮੇਰਾ ਪਿੰਡ ਜੀ ਮਾਨਾ ਵਾਲਾ ਆ।
ਮਾਨ ਵਾਲੇ ਤੋਂ ਇਦਾਂ ਹੀ ਆਉਂਦੇ ਹੋ ਜਾਂ
ਹਾਂ ਹਾਂਜੀ, ਐਕਟਿਵਾ ਆਪਣੀ ਸਕੂਟਰ ਤੇ, ਹਾਂ ਐਕਟਿਵਾ ਤੇ ਆਈਦਾ ਆ, ਤੇ ਆਪਣਾ 10-12 ਕਿਲੋਮੀਟਰ ਬਣਦਾ ਇੱਥੋਂ ਮਾਨਾ ਵਾਲਾ। ਹਾਂਜੀ, ਲੈ ਆਈਦਾ।
ਮਾਨ ਵਾਲੇ ਤੋਂ ਆਉਣਾ ਹੀ ਆਉਣਾ ਗੁਰੂ ਘਰ?
ਹਾਂ, ਮਾਨਾ ਵਾਲਾ ਮਾਰਾ ਲਈ ਆਉਂਦਾ ਆ, ਆਉਣਾ ਜੀ, ਉਹਦਾ ਹੀ ਆਸਰਾ ਹੈ ਪਰਮਾਤਮਾ ਦਾ।
ਤੇ ਮੈਂ ਤਾਂ ਇਹ ਵੀ ਕਹਿਣਾ, ਤੁਸੀਂ ਗੁਰੂ ਰਾਮਦਾਸ ਘਰ ਆਓ ਤੇ ਸਭ ਕੁਝ ਮਿਲੇਗਾ।
ਵਧੀਆ ਲੱਗਦਾ?
ਬਿਲਕੁਲ ਜੀ, ਬੜੀ ਸ਼ਾਂਤੀ ਮਿਲਦੀ ਵੀਰ ਜੀ ਮਨ ਨੂੰ, ਬਸ ਇਹ ਆ।
ਤੇ ਦੇਸ਼ ਵਿਦੇਸ਼ ਤੋਂ ਸੰਗਤ ਆਉਂਦੀ ਆ, ਉੱਥੇ ਤੁਸੀਂ ਵੀ ਇਸ ਤਰੀਕੇ ਨਾਲ, ਚਲੋ ਇੱਕ ਭਾਵਨਾ ਆ, ਸ਼ਰਧਾ ਆ, ਕਿਉਂਕਿ ਜੇ ਕਹਿ ਲਈਏ ਕਿ ਜਿੱਥੋਂ ਲੋਕ ਬਾਹਰੋਂ ਇੰਨਾ ਤਰਸਦੇ ਆ ਕਿ ਗੁਰੂ ਸਾਹਿਬ ਜੀ ਦੇ ਦਰਸ਼ਨ ਦੀਦਾਰੇ ਹੋ ਜਾਣ, ਤਾਂ ਤੁਸੀਂ ਕਿੰਨਾ ਕੁ ਵਡਭਾਗੀ ਮਹਿਸੂਸ ਕਰਦੇ ਹੋ ਕਿ ਤੁਹਾਨੂੰ ਜਿਵੇਂ ਮਰਜ਼ੀ ਆ ਬਾਬਾ ਆਪਣੇ ਘਰੇ ਬੁਲਾ ਹੀ ਲੈਂਦਾ?
ਬਿਲਕੁਲ ਜੀ, ਮੈਂ ਵਾਹਿਗੁਰੂ ਸ਼ੁਕਰਾਨਾ ਕਰ ਕਰਕੇ ਥੱਕ ਸਕਦਾ ਹਾਂ। ਮੈਂ ਤਾਂ ਬਹੁਤ ਕਰਮਾਂ ਵਾਲਾ ਹਾਂ, ਭਾਗਾਂ ਵਾਲਾ ਹਾਂ, ਜਿਹੜੇ ਗੁਰੂ ਰਾਮਦਾਸ ਅੱਠੀਂ ਦਿਨ ਦਸੀਂ ਦਿਨ ਮੈਨੂੰ ਆਪਣੇ ਪਾਸ ਲੈ ਆਉਂਦੇ ਨੇ, ਆਪਣੇ ਦਰਸ਼ਨ ਕਰਾ ਦਿੰਦੇ ਗੁਰੂ ਰਾਮਦਾਸ golden temple Darbar Sahib ਦੇ। ਮੇਰੇ ਬਹੁਤ ਕਰਮਾਂ ਵਾਲਾ, ਮੈਂ ਆਪਣੇ ਲੱਤਾਂ ਤੋਂ ਦੁਖੀ, ਮੈਂ ਬਸ ਆਪਣੇ ਗੁਰੂ ਰਾਮਦਾਸ ਦੇ ਦਰ ਆਉਂਦਾ, ਮੈਨੂੰ ਬਹੁਤ ਸੁੱਖ ਮਿਲਦਾ ਆ ਬਸ।
ਜਿਹੜੇ ਵੀਰ ਹੋਰ ਵੀ ਜਿਨ੍ਹਾਂ ਨੂੰ ਸਰੀਰਕ ਪੱਖੋਂ ਥੋੜ੍ਹੀ ਜਿਹੀ ਦਿੱਕਤਾਂ ਹੈਗੀਆਂ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ? ਕਿਉਂਕਿ ਉਹ ਹੌਸਲਾ ਹਾਰ ਜਾਂਦੇ ਨੇ, ਉਹਨਾਂ ਦੇ ਇਹ ਹੋ ਜਾਂਦਾ ਕਿ ਦੁਨੀਆ ਹੀ ਹਾਰ ਬੈਠੇ ਨੇ, ਉਹਨਾਂ ਨੂੰ ਕੀ ਹੌਸਲਾ ਦੇਣਾ ਚਾਹੋਗੇ?
ਵੀਰ ਜੀ, ਮੇਰੇ ਇਹੋ ਕਹਿਣਾ, ਜਿਹੜੇ ਵੀਰ ਮੇਰੇ ਵਰਗੇ ਦੁਖੀ ਆ, ਉਹ ਵੀਰ ਗੁਰੂ ਰਾਮਦਾਸ ਘਰ ਆਓ ਤਾਂ ਸਭ ਕੁਝ ਠੀਕ ਹੋ ਜਾਏਗਾ। ਆਪਣੇ ਸਾਥ ਸਾਥ ਛੱਡ ਦੇਣਗੇ, ਪਰ ਗੁਰੂ ਰਾਮਦਾਸ ਸਾਥ ਛੱਡਦਾ ਤੁਹਾਡਾ। ਤੁਸੀਂ ਆਓ ਜ਼ਰੂਰ, ਬਸ ਸੱਚੇ ਮਨ ਨਾਲ ਆਓ, ਆਓ ਜ਼ਰੂਰ। ਇਹ ਨਾ ਹੋਵੇ ਆਪਾਂ ਇਹ ਗੁਰੂ ਰਾਮਦਾਸ ਘਰ ਦੇ ਧਿਆਨ ਆਪਣਾ ਦੂਜੇ ਬੰਨੇ, ਦੇਹਧਾਰੀਆਂ ਬੰਨੇ, ਉਹ ਨਾ ਕਰੋ। ਆਓ, ਸੱਚੇ ਦਿਲੋਂ ਆਓ ਤੇ ਤੁਹਾਡੀ ਕਾਮਨਾ ਕੋਈ ਦੁੱਖ ਦਰਦ ਜ਼ਰੂਰ ਦੂਰ ਹੋਣਗੇ। ਕੋਈ ਦੁੱਖ ਹੋਵੇ ਜ਼ਰੂਰ, ਮੈਨੂੰ ਮੇਰੇ ਉੱਤੇ ਬੀਤੀ ਹੈ ਭਾਜੀ, ਜ਼ਰੂਰ ਦੁੱਖ ਦੂਰ ਹੋਣਗੇ ਜ਼ਰੂਰ। ਹਾਂ, ਇਹ ਵਿਸ਼ਵਾਸ ਮੈਨੂੰ ਆਪਣੇ ਗੁਰੂ ਰਾਮਦਾਸ ਘਰ ਦੇ ਦਾ।
ਪੁੱਛਣਾ ਚਾਹਾਂ ਤਾਂ ਕੀ ਹੋਇਆ ਸੀਗਾ ਲਾਈਫ ਦੇ ਵਿੱਚ?
ਕੜੀ ਉਹ ਕੋਈ ਗੱਲਾਂ ਨਹੀਂ ਦੱਸ ਸਕਦੇ, ਕੋਈ ਮਜਬੂਰੀਆਂ ਆਪਣੀਆਂ ਹੁੰਦੀਆਂ, ਇਸ ਕਰਕੇ ਬੜਾ ਕੁਝ ਬੜਾ ਦਿੱਤਾ ਪਰਮਾਤਮਾ ਨੇ, ਮੈਂ ਬਹੁਤ।
ਉਹਨਾਂ ਵੀਰਾਂ ਨੂੰ ਕਹੋਗੇ ਕਿ ਇੱਥੇ ਆਉਣਾ ਚਾਹੀਦਾ?
ਮੇਰੇ ਵੀਰ, ਮੈਂ ਤਾਂ ਕਹਿੰਦਾ ਗੁਰੂ ਰਾਮਦਾਸ ਉਹਨਾਂ ਨੂੰ ਚਲੋ ਬੁੱਧੀ ਬਖਸ਼ੇ, ਮਹਾਰਾਜ ਆਪਣੇ ਘਰ ਸੱਦੇ। ਮੈਂ ਕੋ ਕਹਿਣਾ, ਮੈਂ ਤਾਂ ਪਾਪੀ ਆ, ਮੈਂ ਉਹਨਾਂ ਨੂੰ ਕਹਿਣਾ ਉਹ ਵੀ ਰਾਹ ਵੀ ਚੱਲ ਕੇ ਆਉਂਦੇ, ਆਪ ਗੁਰੂ ਰਾਮਦਾਸ ਘਰ ਆਉਣ ਆਪਣੇ ਤੇ ਆਪਣੇ। ਹਾਂਜੀ।
ਬਿਲਕੁਲ, ਇਹ ਤਸਵੀਰ ਜੋ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਆਪਣੇ ਸਹਿਯੋਗੀ ਨੂੰ ਕਹਾਂਗਾ ਕਿ ਤਰਸੇਮ ਸਿੰਘ ਹੋਣਾਂ ਦੀ ਇਹ ਤਸਵੀਰ ਜਿਹੜੀ ਹੈ ਜ਼ਰੂਰ ਸਾਂਝੀ ਕੀਤੀ ਜਾਵੇ, ਤਾਂ ਉਹਨਾਂ ਵੀਰਾਂ ਤੱਕ ਜ਼ਰੂਰ ਇਹ ਤਸਵੀਰ ਜਾਣੀ ਚਾਹੀਦੀ ਹੈ ਜਿਹੜੇ ਵੀਰ ਕਿ ਆਪਣਾ ਹੌਸਲਾ ਹਾਰ ਜਾਂਦੇ ਨੇ, ਡੋਲ ਜਾਂਦੇ ਨੇ ਗੁਰੂ ਘਰ ਵਿਖੇ। ਜੇ ਕਹਿ ਲਈਏ ਕਿ ਕਿਤੇ ਨਾ ਕਿਤੇ ਜੇ ਆਣਾ ਵੀ ਹੁੰਦਾ ਤਾਂ ਕਿਤੇ ਨਾ ਕਿਤੇ ਬਾਬੇ ਦੇ ਨਾਲ ਸ਼ਰਤਾਂ ਰੱਖ ਕੇ ਆਉਂਦੇ ਨੇ। ਤਾਂ ਇਹ ਇੱਕ ਬੜੀ ਨਿਵੇਕਲੀ ਤਸਵੀਰ ਹੈਗੀ ਆ ਜਿਸ ਦੇ ਵਿੱਚ ਕਿ ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ, ਹਾਲਾਂਕਿ ਵਾਹਿਗੁਰੂ ਵੱਲੋਂ ਜ਼ਰੂਰ ਸਰੀਰਕ ਪੱਖੋਂ ਮਾਰ ਪਈ ਹੋਈ ਆ, ਪਰ ਫਿਰ ਵੀ ਵਿਸ਼ਵਾਸ ਇੰਨਾ ਕੁ ਜ਼ਿਆਦਾ ਹੈਗਾ ਬਾਬੇ ਦੇ ਉੱਤੇ ਕਿ ਬਿਲਕੁਲ ਵੀ ਮਨ ਨਹੀਂ ਡੋਲਦਾ। ਤਾਂ ਉਹਨਾਂ ਦਾ ਇਹੀ ਕਹਿਣਾ ਕਿ ਲਗਾਤਾਰ ਜੋ ਗੁਰੂ ਘਰ ਵਿਖੇ ਆਉਣਾ ਚਾਹੀਦਾ, ਨਤਮਸਤਕ ਹੋਣਾ ਚਾਹੀਦਾ, ਜਿਸ ਦੇ ਨਾਲ ਕਿ ਵਾਹਿਗੁਰੂ ਜੋ ਉਹਨਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ ਹਰ ਕਿਸੇ ਨੂੰ। ਤਾਂ ਉਹਨਾਂ ਦਾ ਇਹ ਵੀ ਕਹਿਣਾ ਹੈ ਕਿ ਜ਼ਰੂਰ ਮੈਨੂੰ ਆਪਣੀ ਲੱਤਾਂ ਦਾ ਦੁੱਖ ਨਹੀਂਗਾ, ਮੈਨੂੰ ਸਿਰਫ ਸੁੱਖ ਇਹ ਆ ਕਿ ਬਾਬੇ ਨੇ ਮੈਨੂੰ ਆਪਣੇ ਘਰ ਬੁਲਾ ਕੇ ਜੋ ਹੈ ਰੱਖਿਆ ਹੋਇਆ। ਤਾਂ ਬਹੁਤ ਹੀ ਨਿਵੇਕਲੀ ਤਸਵੀਰ ਹੈ ਜੀ। ਤੁਹਾਡੇ ਨਾਲ ਹੋਰ ਵੀ ਜੋ ਤਸਵੀਰਾਂ ਇੱਦਾਂ ਦੀ ਜ਼ਰੂਰ ਸਾਂਝੀ ਕਰਦੇ ਰਹਾਂਗੇ। ਬਣੇ ਰਹੋ ਜਗਬਾਣੀ ਦਰਸ਼ਨ ਟੀਵੀ ਦੇ ਨਾਲ। ਕੈਮਰਾਮੈਨ ਸਦੀਕ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਣੀ ਟੀਵੀ, ਸ਼੍ਰੀ amritsar ਸਾਹਿਬ।